ਗੱਲ ਕਰਾਂ ਹਾਲ ਸੋਸ਼ਲ ਮੀਡੀਆ ਦੀ ਔਰ ਦਿਨੇਸ਼ ਸੂਰੀ ਸਾਹਿਬ, ਇਹ ਐਸਾ ਨਾਮ ਹੈ ਔਰ ਜਿਹੜਾ ਨਾਮ ਕਿਸੇ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ, ਕਿਉਂਕਿ ਹਰ ਜਿੰਨੇ ਵੀ ਮੋਬਾਈਲ ਫੋਨਸ ਨੇ, ਹਰ ਫੋਨਸ ਦੇ ਵਿੱਚ ਇਹਨਾਂ ਦੀ ਐਡਸ ਚੱਲਦੀ ਹੈ ਔਰ ਕਿਉਂਕਿ ਨੇਕ ਕੰਮ ਵਾਸਤੇ ਵੀ ਹਮੇਸ਼ਾ ਅੱਗੇ ਰਹਿੰਦੇ ਨੇ, ਕਿਸੇ ਦੀ ਸਹਾਇਤਾ ਕਰਨ ਵਾਸਤੇ ਵੀ ਹਮੇਸ਼ਾ ਅੱਗੇ ਰਹਿੰਦੇ ਨੇ। ਔਰ ਇੱਕ ਵਾਰੀ ਖੁੱਲ ਕੇ ਤਾੜੀ ਮਾਰ ਦਿਓ। ਦਿਨੇਸ਼ ਸੂਰੀ ਸਾਹਿਬ, ਪੀਬੀ ਬੱਤੀ Nawanshahr ਸੇ ਵੈਰੀ ਵਾਰਮ welcome. ਤੇ ਜਿਹੜਾ ਅੱਜ ਅ, ਰੂਪ ਬਣਾਇਆ, ਇੱਕ ਵੱਖਰਾ ਹੀ ਰੂਪ ਹੈ ਤੇ ਨਾਲ ਦੀ ਨਾਲ ਅਦਬ, ਤਹਿਜ਼ੀਬ ਔਰ ਜਿਹੜੇ ਅਲਫਾਜ਼ਾਂ ਦਾ ਜਿਹੜਾ ਇਹਨਾਂ ਕੋਲ ਸੁਮੇਲ ਹੈ ਕਿ ਜਦੋਂ ਵੀ ਕੋਈ ਇਹਨਾਂ ਨੇ ਖਬਰ ਦੇਣੀ ਹੋਵੇ, ਉਹ ਤੋਂ ਪਹਿਲਾਂ ਸ਼ੇਰ ਬਹੁਤ ਸੋਹਣਾ ਬੋਲਦੇ ਨੇ। ਔਰ ਮੈਂ ਵੀ ਇਹਨਾਂ ਨੂੰ ਇਹੀ ਰਿਕੁਐਸਟ ਕਰਾਂਗਾ, ਕਿਉਂਕਿ ਅੱਜ ਆ ਜਿਹੜਾ ਮੇਲਾ ਲੱਗਿਆ ਹੋਇਆ ਹੈ, ਸੋ ਇਸ ਮੇਲੇ ਤੇ ਵੀ ਇਹਨਾਂ ਨੇ ਇੱਕ ਆਮਦ ਜਾਂ ਇਹਨਾਂ ਦੇ ਮਨ 'ਚ ਕੋਈ ਚੀਜ਼ ਹੋਵੇ ਤੇ ਇੱਕ ਅੱਛੀ ਢੰਗ ਨਾਲ ਕੋਈ ਬੋਲਣਾ ਚਾਹੁੰਦੇ ਹੋਣ ਤਾਂ ਮੈਂ ਦੋ ਬੋਲ ਚਾਹਾਂਗਾ। ਅ, ਦਿਨੇਸ਼ ਅ, ਸੂਰੀ ਸਾਹਿਬ ਨੂੰ ਖੁੱਲ ਕੇ ਤਾੜੀ ਮਾਰ ਦਿਓ ਪੀਬੀ ਬੱਤੀ Nawanshahr ਤੋਂ। ਆਓ ਜੀ, ਬਹੁਤ ਸ਼ੁਕਰੀਆ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਬਾਉਂਸਰ ਵੀ ਨਾਲ ਦੇ ਦਿੱਤੇ, ਛਵੀ ਬਣ ਜਾਂਦੀ ਇੱਕ। ਉਹ ਕਹਿੰਦਾ, अपनी छवि लेके पी के पास गई, मैं अपनी छवि लेके पी के पास गई, जब पीहू की छवि देखी तो अपनी भूल गई, अपनी भूल गई। ਸਾਡੀ ਕੋਈ ਹਸਤੀ ਹੈ ਜੀ, ਜੋ ਹਸਤੀ ਹੈ ਸਰਕਾਰਾਂ ਦੀ ਹਸਤੀ ਹੈ। ਔਰ ਸਭ ਤੋਂ ਪਹਿਲਾਂ ਮੈਂ ਵੱਡੇ ਵੀਰ ਗੁਰਪ੍ਰੀਤ ਹੋਣਾ ਦਾ ਧੰਨਵਾਦ ਕਰਨਾ ਚਾਹੁੰਦਾ। ਬਾਬਾ ਜੀ ਦਾ ਨਾਮ ਚ ਗੁਰ ਹੈ ਤੇ ਪ੍ਰੀਤ ਵੀ ਹੈ ਔਰ ਪ੍ਰੀਤ ਵੀ ਸੱਚੀ ਹੈ। ਇਹਨਾਂ ਦਾ ਧੰਨਵਾਦੀ ਹਾਂ ਕਿਉਂਕਿ ਮੌਕਾ ਦਿੱਤਾ ਜੀ, ਬਹੁਤ ਪਵਿੱਤਰ ਸਥਾਨ ਤੇ ਇੱਥੇ ਆਏ ਆ ਔਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਆ। ਮੇਰੇ ਡੈਡੀ ਅਕਸਰ ਕਹਿੰਦੇ ਆ ਕਿ ਲੋਕਾਂ 'ਚ ਰੱਬ ਵੱਸਦਾ, ਕਿਉਂਕਿ ਇੱਕ ਗੱਲ ਸੱਚੀ ਹੈ ਜੀ, ਮੌਤ ਸੱਚ ਹੈ, ਜੀਵਨ ਝੂਠ ਹੈ। ਸਾਰੇ ਮੌਤ ਦੀ ਉਡੀਕ ਕਰ ਰਹੇ ਆ, ਸਫ਼ਰ ਜਿਹੜਾ ਆ ਉਹ ਕਬਰਾਂ ਤੱਕ ਦਾ ਹੈ। ਮੌਤ ਸੱਚ ਹੈ, ਜੀਵਨ ਝੂਠ ਹੈ। ਇੱਕ ਦਿਨ ਅਸੀਂ ਸਾਰਿਆਂ ਨੇ ਮਰ ਜਾਣਾ। ਅੱਜ ਤੋਂ ਸੌ ਸਾਲ ਬਾਅਦ ਸਾਡੇ ਤੁਹਾਡੇ ਚੋਂ ਕੋਈ ਨਹੀਂ ਬਚਣਾ। ਪਰ ਬੇਨਤੀ ਇੰਨੀ ਹੈ ਸਰਕਾਰਾਂ ਅੱਗੇ ਕਿ ਸਾਨੂੰ ਜਿਉਣਾ ਆ ਜਾਵੇ, ਸਾਨੂੰ ਜਿਉਣ ਦਾ ਚੱਜ ਆ ਜਾਵੇ। ਉਹ ਇੱਕ ਮੇਰੇ ਵਰਗਾ ਸਾਦਾ ਜਿਹਾ ਬੰਦਾ ਇੱਕ ਦਿਨ ਬੈਠਾ ਹੁੰਦਾ, ਗੱਲ ਸੁਣਾਵਾਂ ਬਾਬਾ ਜੀ?
ਬਿਲਕੁਲ ਬਿਲਕੁਲ, ਸਮਾਂ ਹੀ ਆ ਤੁਹਾਡਾ।
ਉਹ ਬੈਠਾ ਹੁੰਦਾ ਤਾਂ ਰੱਬ ਅੱਗੇ ਦੁਆ ਕਰਦਾ ਕਿ ਰੱਬ ਤੈਨੂੰ ਮਿਲਣਾ ਹੈ, ਤੈਨੂੰ ਦੇਖਣਾ ਹੈ, ਦੁਨੀਆ ਕਿਉਂ ਬਣਾਈ, ਕਾਹਲੇ ਬਣਾਈ, ਕਾਸ ਤੋਂ ਬਣਾਈ, ਇੱਕ ਭੰਬਲ ਭੂਸਾ ਹੈ ਕੀ ਵੀ ਤੈਨੂੰ ਤੇਰੇ ਪੈਰ ਛੂਣੇ, ਤੈਨੂੰ ਸਪਰਸ਼ ਕਰਨਾ, ਤੇਰੇ ਸੀਨੇ ਲੱਗਣਾ। ਬੇਨਤੀਆਂ ਕਰਦਾ ਰੱਬ ਅੱਗੇ, ਹੱਥ ਜੋੜਦਾ, ਨੀਂਦ ਆ ਜਾਂਦੀ ਹੈ, ਗੂੜ੍ਹੀ ਨੀਂਦ ਚਲੇ ਜਾਂਦਾ। ਫਿਰ ਰੱਬ ਦੀ ਆਵਾਜ਼ ਸੁਣਾਈ ਦਿੰਦੀ ਹੈ, ਕਹਿੰਦਾ ਬਾਬਾ ਜੀ ਇਉਂ ਨਹੀਂ, ਦਰਸ਼ਨ ਦਿਓ। ਉਹ ਕਹਿੰਦੇ ਦਰਸ਼ਨ ਤਾਂ ਤੈਨੂੰ ਬੜੀ ਵਾਰ ਦਿੱਤੇ। ਕਹਿੰਦਾ ਕਦੋਂ ਦਿੱਤੇ? ਕਹਿੰਦੇ ਅੱਜ ਤੋਂ ਤਿੰਨ ਦਿਨ ਪਹਿਲਾਂ ਬਰਨਾਲੇ ਮੀਂਹ ਪੈਂਦਾ ਸੀ, ਤੂੰ ਮੋਟਰਸਾਈਕਲ ਤੇ ਸੀ, ਤੈਨੂੰ ਕਾਹਲੀ ਬਹੁਤ ਸੀ। ਇੱਕ ਬੱਚੇ ਨੇ ਹੱਥ ਦਿੱਤਾ, ਕਹਿੰਦਾ ਭਾਜੀ ਸਰਕਾਰੀ ਸਕੂਲ ਤਾਂ ਛੱਡ ਦੇ। ਤੂੰ ਕਿਹਾ ਹਾਂ ਦਫ਼ਤਰ ਜਾਣਾ, ਕਾਹਲੀ ਬਹੁਤ ਹੈ। ਤੂੰ ਨਿਕਲ ਗਿਆ, ਮੈਂ ਉਹਦੇ ਵਿੱਚ ਸੀ। ਫਿਰ ਕਹਿੰਦੇ, ਕਹਿੰਦਾ ਬਸ ਇੱਕ ਵਾਰੀ ਦਰਸ਼ਨ ਦੇਣ ਲਈ ਆਏ ਸੀ। ਕਹਿੰਦਾ ਨਹੀਂ, ਉਹ ਤੋਂ ਚਾਰ ਦਿਨ ਪਹਿਲਾਂ ਤੂੰ ਗੱਡੀ 'ਚ ਜਾ ਰਿਹਾ ਸੀ, ਉਹ ਬਰਨਾਲੇ ਗੇਟਾਂ ਤੋਂ ਥੋੜੇ ਅੱਗੇ ਐਕਸੀਡੈਂਟ ਹੋਇਆ ਸੀ, ਬੰਦਾ ਤੜਫਦਾ ਪਿਆ ਸੀ, ਤੈਨੂੰ ਲੋਕਾਂ ਨੇ ਮਿੰਨਤਾਂ ਕੀਤੀਆਂ ਕਿ ਤੇਰੀ ਗੱਡੀ ਵਿੱਚ ਥਾਂ ਬਹੁਤ, ਇਹਨੂੰ ਲੈ ਜਾ। ਤੂੰ ਕਿਹਾ ਗੱਡੀ ਗੰਦੀ ਹੋ ਜੂ। ਕਹਿੰਦਾ ਮੈਂ ਉਹਦੇ ਵਿੱਚ ਸੀ। ਕਹਿੰਦਾ ਬਾਬਾ ਜੀ ਦੋ ਗਲਤੀਆਂ, ਬਸ ਦੋ ਵਾਰ ਦਰਸ਼ਨ ਦਿੱਤੇ ਸੀ। ਕਹਿੰਦਾ ਨਹੀਂ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਤੇਰੇ ਗੁਆਂਢ ਵਿੱਚ ਇੱਕ ਬਜ਼ੁਰਗ ਔਰਤ ਤੜਪਦੀ ਪਈ ਸੀ ਕਿ ਕੋਈ ਦਵਾਈ ਲੈ ਦਿਓ, ਤੂੰ ਕਿਹਾ ਕਿ ਉਹਦਾ ਪੁੱਤ ਲੈ ਕੇ ਦਊਗਾ, ਉਹ ਤਾਂ ਹੈ ਬੇਸ਼ਰਮ, ਪਰ ਮੈਂ ਉਹਦੇ ਵਿੱਚੋਂ ਵੀ ਤੈਨੂੰ ਆਵਾਜ਼ਾਂ ਮਾਰਦਾ ਰਿਹਾ। ਸੋ ਮੁੱਕ ਦੀ ਗੱਲ ਇਹ ਹੈ ਕਿ ਤੁਸੀਂ ਸਾਰੇ ਹੀ ਰੱਬ ਹੋ, ਤੁਹਾਡੇ ਸਾਰੇ ਅੰਦਰ ਉਹ ਵਿਰਾਜਮਾਨ ਨੇ, ਉਹਨੇ ਤੁਹਾਨੂੰ ਆਪ ਬਣਾਇਆ। ਕਿਵੇਂ ਬੰਦਾ ਇੱਕ ਬੂੰਦ ਤੋਂ ਵਿਅਕਤੀ ਬਣ ਜਾਂਦਾ, ਵੱਡਾ ਹੋ ਜਾਂਦਾ, ਪਰ ਉਹ ਰੱਬ ਨੂੰ ਭੁੱਲ ਜਾਂਦਾ। ਉਹਨੂੰ ਯਾਦ ਰੱਖੀਏ, ਉਹਨੂੰ ਨਾ ਭੁੱਲੀਏ, ਕਿਉਂਕਿ ਸਾਰੀ ਖੇਡ ਜ਼ਿੰਦਗੀ ਦਾ ਰਿਮੋਟ ਤਾਂ ਉਹਦੇ ਹੱਥ 'ਚ ਹੈ। ਜਿੱਦਣ ਉਹਨੇ ਸੁੱਚ ਆਫ ਕਰਨਾ ਕਰ ਦੇਣਾ, ਫਿਰ ਕੋਈ ਬੈਟਰੀ ਨਹੀਂ ਲੱਗਣੀ। ਰੱਬ ਨੂੰ ਕਿਹਾ ਜਾਂਦਾ ਨਾ, ਤੁਹਾਡੇ ਬਾਰੇ ਗੱਲ ਹੈ, ਤੂੰ ਸਾਥ ਵੀ ਹੈ ਤੂੰ ਜੁਦਾ ਵੀ ਹੈ, ਤੂੰ ਸਾਥ ਵੀ ਹੈ ਤੂੰ ਜੁਦਾ ਵੀ ਹੈ, ਤੇਰਾ ਕਿਆ ਕਹਿਣਾ, ਤੂੰ ਸਨਮ ਵੀ ਹੈ ਤੂੰ ਖੁਦਾ ਵੀ ਹੈ, ਤੇਰਾ ਕਿਆ ਕਹਿਣਾ। ਤਾਂ ਤੁਸੀਂ ਸਾਰੇ ਸਨਮ ਵੀ ਹੋ, ਖੁਦਾ ਵੀ ਹੋ। ਸਮਾਂ ਦਿੱਤਾ, ਬਹੁਤ ਮਿਹਰਬਾਨੀ। ਔਰ ਇੱਕ ਬੇਨਤੀ ਇੱਥੇ ਕਰਨੀ ਚਾਹਾਂਗਾ ਕਿ ਜ਼ਰੂਰ ਇੰਨੀ ਅਰਦਾਸ ਕਰਿਓ ਕਿ ਅੱਜ ਤੱਕ ਕਿਰਦਾਰ ਸਾਂਭ ਕੇ ਰੱਖਿਆ ਮੈਂ ਆਪਣਾ, ਕਿਰਦਾਰ ਇਸੇ ਤਰੀਕੇ ਸਾਂਭ ਕੇ ਰੱਖੀਏ, ਤੁਹਾਡੇ ਹੱਕ ਸੱਚ ਲਈ ਜਿੱਦਾਂ ਡਟੇ ਆ ਡਟੇ ਰਹੀਏ। ਇਹ ਮਨ ਅੱਜ ਤਾਈਂ ਡੋਲਿਆ ਨਹੀਂ, ਤੇ ਐਦੀ ਜੇ ਤੁਹਾਡਾ ਪਿਆਰ ਆਸ਼ੀਰਵਾਦ ਮਿਲਦਾ ਰਿਹਾ, ਇਹ ਮਨ ਕਦੇ ਡੋਲੂਗਾ ਨਹੀਂ। ਔਰ ਜਿਹੜਾ ਸਨਮਾਨ ਅੱਜ ਗੁਰਪ੍ਰੀਤ ਜੀ ਦੇ ਰਹੇ ਆ, ਇਹ ਇਕੱਲਾ ਮੇਰਾ ਸਨਮਾਨ ਨਹੀਂ ਹੈ, ਤੁਹਾਡਾ ਵੀ ਬਰਾਬਰ ਸਨਮਾਨ ਹੈ, ਕਿਉਂਕਿ ਜੇ ਪੀਬੀ ਬੱਤੀ ਹੈ ਤਾਂ ਉਹ ਤੁਹਾਡੇ ਕਰਕੇ ਹੈ। ਔਰ ਇਹ ਸਿਰਫ ਮੇਰਾ ਸਨਮਾਨ ਨਹੀਂ, ਜਿਹੜੇ ਪੀਬੀ ਬੱਤੀ ਦੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਸਾਰਿਆਂ ਦਾ ਸਨਮਾਨ ਹੈ। ਗੁਰਪ੍ਰੀਤ ਜੀ ਤੁਹਾਡੇ ਲਈ ਇੱਕ ਗੱਲ ਹੈ, ਫਿਰ ਮੈਂ ਸਮਾਪਤ ਕਰ ਦਿੰਦਾ, ਕਿਉਂਕਿ ਭਾਜੀ ਹੁਣਾਂ ਦੇ ਮਤਲਬ ਆਪਾਂ ਸੁਣਨੇ ਆ, ਸੂਫੀਆਨਾ ਕਲਾਮ ਸੁਣਨੇ ਆ। ਤੁਹਾਡੇ ਲਈ ਆ, ਮੈਂ ਸੋਚਿਆ ਕੁਝ ਬੋਲਣਾ ਜ਼ਰੂਰ। ਕਹਿੰਦਾ ਕਿ ਉਹਦੇ ਘਰ ਕਦੇ ਹਨੇਰਾ ਨਹੀਂ ਹੋ ਸਕਦਾ, ਜਿਹੜੀ ਜਿਹੜਾ ਚਾਨਣ ਦੀ ਖਿੱਚੇ ਲਕੀਰ ਦੋਸਤੋ, ਉਹਦੇ ਘਰ ਕਦੀ ਹਨੇਰਾ ਨਹੀਂ ਹੋ ਸਕਦਾ। ਜਿਹੜਾ ਚਾਨਣ ਦੀ ਖਿੱਚੇ ਲਕੀਰ ਦੋਸਤੋ, ਉਹ ਦੁਆ ਕਦੇ ਖਾਲੀ ਨਹੀਂ ਜਾਂਦੀ, ਜਿਹੜੀ ਮੌਜ ਚ ਮੰਗ ਲੇ ਫਕੀਰ ਦੋਸਤੋ, ਜਿਹੜੀ ਮੌਜ ਚ ਮੰਗ ਲੇ ਫਕੀਰ ਦੋਸਤੋ। ਤਾਂ ਕੱਲ ਗੱਲਾਂ ਹੋਈਆਂ, ਬੜੀਆਂ ਦੁਆਵਾਂ ਦਿੱਤੀਆਂ ਤੁਸੀਂ, ਔਰ ਮੈਂ ਸਾਰੀਆਂ ਝੋਲੀ 'ਚ ਪਾ ਕੇ ਲੈ ਲਈਆਂ। ਤਾਂ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਇਹ ਕਹਿੰਦੇ ਕਿ ਮੈਨੂੰ ਤੇਰੇ 'ਚ ਵੱਡਾ ਭਰਾ ਦਿਸਦਾ, ਪਰ ਮੈਂ ਕਿਹਾ ਤੁਹਾਡੀ ਹਸਤੀ ਵੱਡੀ ਹੈ, ਤੁਹਾਨੂੰ ਤਾਂ ਵੈਸੇ ਹੀ ਕੋਈ ਬੰਦਾ ਮਿਲੇ ਕਹੇ ਵੱਡਾ ਭਰਾ ਆ ਤੂੰ।
ਤਾਂ ਪਰਮਾਤਮਾ ਕਰੇ ਤੁਸੀਂ ਸਦਾ ਹੈਪੀ ਰਹੋ।
ਇਹ ਨਸ਼ਾ ਹੈ ਨਹੀਂ ਕੋਈ, ਤਾਂ ਵੱਡਾ ਲੱਗਦਾ ਬਸ ਆਹ ਚੱਕਰ ਆ।
ਜੀ। ਪਰਮਾਤਮਾ ਕਰੇ ਤੁਸੀਂ ਸਦਾ ਹੈਪੀ ਰਹੋ। ਗੱਲ ਸਮਝੇ ਤੁਸੀਂ?
ਹਾਂਜੀ, ਸਮਝ ਗਿਆ ਮੈਂ।
ਚਲੋ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਹਾਂ, ਬਹੁਤ ਹੀ ਸ਼ੁਕਰਗੁਜ਼ਾਰ। ਇਹ ਅਲਫਾਜ਼ਾਂ ਦਾ ਸਮੁੰਦਰ ਹੈ। ਸੋ ਸ਼ੇਰ ਤੋਂ ਹਮੇਸ਼ਾ ਤੁਸੀਂ ਇਹ ਅੰਦਾਜ਼ਾ ਪਹਿਲੇ ਲੱਗ ਜਾਂਦਾ। ਇਹ ਦੱਸਿਆ ਇਹਨਾਂ ਨੇ ਮੈਸੇਜ, ਅਸੀਂ ਸਾਰੇ ਫੈਨ ਇਹਨਾਂ ਦੇ, ਕਿਉਂਕਿ ਬਹੁਤ ਹੀ ਖੂਬਸੂਰਤ ਪਰਸਨੈਲਿਟੀ, ਡਾਊਨ ਟੂ ਅਰਥ, ਹਮੇਸ਼ਾ ਹਰ ਇਨਸਾਨ ਦੇ ਨਾਲ ਖੜਦੇ ਨੇ। ਤੇ ਬਹੁਤ ਹੀ ਵੱਡੀ ਗੱਲ ਹੈ, ਹਮੇਸ਼ਾ ਖੜਨਾ ਵੀ ਚਾਹੀਦਾ। ਇੱਕ ਅ, ਗੁਰਪ੍ਰੀਤ ਬਾਬਾ ਜੀ ਵੱਲੋਂ ਇਹਨਾਂ ਦਾ ਸਨਮਾਨ ਹੈ। ਖੁੱਲ ਕੇ ਤੁਸੀਂ ਤਾੜੀ ਵੀ ਮਾਰ ਔਰ ਬਹੁਤ ਬਹੁਤ ਰਿਣੀ ਹੈ ਜੀ ਤੁਸੀਂ। ਅ, ਵੈਸੇ ਸਮਾਂ ਤੁਹਾਡਾ ਕੀਮਤੀ ਹੁੰਦਾ ਹੈ ਤੇ ਨਿਊਜ਼ਸ ਵੀ ਜਿਹੜੀਆਂ ਕਲੈਕਟ ਕਰਨੀਆਂ ਹੁੰਦੀਆਂ ਨੇ, ਤੇ ਜਿੱਥੇ ਜੈਕਾਰਾ ਸੱਚੀ ਸਰਕਾਰ ਦਾ, ਜੈਕਾਰਾ ਸੱਚੀ ਸਰਕਾਰ ਦਾ।
ਉਹ ਸੱਚੇ ਦਰਬਾਰ ਕੀ ਜੈ।
ਔਰ ਵੱਡਾ ਧੰਨਵਾਦ ਪੁਲਿਸ ਸਾਹਿਬ। ਰੰਗਲਾ ਪੀੜਾ ਢਾ ਕੇ ਦੇਵਾਂ,
ਪੀੜਾ ਢਾਹ ਕੇ ਦੇਵਾਂ,
ਰੰਗਲਾ ਪੀੜਾ ਢਾ ਕੇ ਦੇਵਾਂ,
ਪੀੜਾ ਢਾਹ ਕੇ ਦੇਵਾਂ,
ਅਤਰ ਉੱਤੇ ਛੜਕਾ ਕੇ ਦੇਵਾਂ,
ਤੋਂ ਛਣਕਾ ਕੇ ਦੇਵਾਂ,
ਅਤਰ ਉੱਤੇ ਛੜਕਾ ਕੇ ਦੇਵਾਂ,
ਤੇਰੇ ਉੱਤੋਂ ਛਣਕਾ ਕੇ ਦੇਵਾਂ।
ਪੈਰ ਕਿਤੇ ਪੈ ਜਾਣ ਤੇਰੇ ਵੇ, ਪੈਰ ਕਿਤੇ ਪੈ ਜਾਣ ਤੇਰੇ ਵੇ,
ਕਿਤੇ ਪੈ ਜਾਣ ਤੇਰੇ ਵੇ,
ਮੇਰਾ ਮਹਿਕਣ ਲੱਗ ਜੂ ਵੇੜਾ ਵੇੜਾ ਵੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਗੱਦੀ ਵਾਲਿਆ ਬਜ਼ੁਰਗਾ ਵੇ, ਆਜਾ ਮਾਰ ਗੱਦੀ ਤੇ ਗੇੜਾ।
ਗੱਦੀ ਵਾਲਿਆ ਬਜ਼ੁਰਗਾ ਵੇ, ਆਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਆਜਾ ਮਾਰ ਗੱਦੀ ਤੇ ਗੇੜਾ।
ਮਹਿਕਦੀ ਮਹਿਕ ਗੁਲਾਬਾਂ ਦੀ,
ਮਹਿਕ ਗੁਲਾਬਾਂ ਦੀ,
ਸੋਹਣਾ ਸਜਿਆ ਤੇਰਾ ਵੇੜਾ ਵੇੜਾ ਵੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਗੱਦੀ ਵਾਲਿਆ ਬਜ਼ੁਰਗਾ ਵੇ, ਆਜਾ ਮਾਰ ਗੱਦੀ ਤੇ ਗੇੜਾ।
ਗੱਦੀ ਵਾਲਿਆ ਬਜ਼ੁਰਗਾ ਵੇ, ਆਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਆਜਾ ਮਾਰ ਗੱਦੀ ਤੇ ਗੇੜਾ।
ਜੀਵਨ ਭਾਜੀ, ਕੀ ਬਾਤ! ਤੇਰੇ ਬਿਨਾਂ ਮੇਰੀ ਗੱਲ ਅਧੂਰੀ, ਤੇਰੇ ਬਿਨ ਮੇਰੀ ਗੱਲ ਅਧੂਰੀ, ਤੇਰੇ ਬਿਨ ਜੇ ਮੈਂ।
ਗੱਲ ਅਧੂਰੀ।